ਭਾਖੜਾ ਡੈਮ ਨੇ 7 ਫੁੱਟ ਖੋਲ੍ਹੇ ਫਲੱਡ ਗੇਟ। ਸਤਲੁਜ ਕੰਢੇ ਵਸੇ ਸੈਂਕੜੇ ਪਿੰਡ ਪਾਣੀ ਵਿੱਚ ਡੁੱਬੇ। ਆਪ ਵਿਧਾਇਕ ਪਠਾਨ ਮਾਜਰਾ ਹਿਰਾਸਤ 'ਚੋਂ ਫਰਾਰ, ਸਾਥੀ ਕਾਬੂ। ਮੁੜ ਲੀਹ ਤੇ ਪਰਤ ਰਹੇ ਹਨ ਭਾਰਤ ਚੀਨ ਰਿਸ਼ਤੇ, ਗੋਇਲ। ਪਵਨ ਖੇੜਾ ਦੇ ਕੋਲ ਦੋ ਵੋਟਰ ਪਛਾਣ ਪੱਤਰ, ਦਿੱਲੀ ਚੋਣ ਦਫ਼ਤਰ ਨੇ ਜਾਰੀ ਕੀਤਾ ਨੋਟਿਸ। ਸ਼ਾਹਰੁਖ ਦੀ ਧੀ ਸੁਹਾਨਾ ਜ਼ਮੀਨ ਸੌਦੇ ਨੂੰ ਲੈ ਕੇ ਮੁਸੀਬਤ ਵਿੱਚ। ਦੇਸ਼ ਦੁਆਬਾ ਟੀਵੀ ਦੇ ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਭਿਆਨਕ ਹੜ੍ਹਾਂ ਨੇ ਸਮੁੱਚਾ ਪੰਜਾਬ ਆਪਣੀ ਲਪੇਟ ਵਿੱਚ ਲੈ ਲਿਆ। ਪਹਿਲਾਂ ਪਹਾੜਾਂ ਦੇ ਪਾਣੀ ਨੇ ਮਾਰ ਕੀਤੀ ਸੀ, ਹੁਣ ਸੂਬੇ ਵਿੱਚ ਪਏ ਭਾਰੀ ਮੀਂਹ ਕਾਰਨ ਸੂਬੇ ਦਾ ਹਰ ਜ਼ਿਲ੍ਹਾ ਹੜ੍ਹਾਂ ਤੋਂ ਪ੍ਰਭਾਵਿਤ ਹੋ ਗਿਆ ਹੈ। ਸੂਬੇ ਵਿੱਚ 1400 ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ ਹਨ, ਜਦੋਂ ਕਿ ਗੁਰਦਾਸਪੁਰ ਜ਼ਿਲ੍ਹਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ, ਜਿੱਥੋਂ ਦੇ 324 ਪਿੰਡ ਲਪੇਟ ਵਿੱਚ ਆਏ ਹਨ। ਅੰਮ੍ਰਿਤਸਰ ਦੇ 135, ਹੁਸ਼ਿਆਰਪੁਰ ਦੇ 119 ਪਿੰਡ ਹੜ੍ਹਾਂ ਦੀ ਲਪੇਟ ਵਿੱਚ ਆਏ ਹਨ। ਸਰਕਾਰੀ ਰਿਪੋਰਟ ਦਾ ਕਹਿਣਾ ਹੈ ਕਿ ਹੜ੍ਹਾਂ ਕਾਰਨ ਹੁਣ ਤੱਕ 30 ਜਾਨਾਂ ਚਲੇ ਗਈਆਂ। ਲੁਧਿਆਣਾ ਜ਼ਿਲ੍ਹੇ ਵਿੱਚ ਤਿੰਨ ਬੱਚੇ ਕਰੰਟ ਲੱਗਣ ਅਤੇ ਛੱਤ ਡਿੱਗਣ ਕਾਰਨ ਮੌਤ ਦੇ ਮੂੰਹ ਵਿੱਚ ਜਾ ਪਏ। ਸੂਬੇ ਦੇ 3,54,000 ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹਨ। ਹੁਣ ਤੱਕ ਪਾਣੀ ਵਿੱਚ ਫਸੇ 19,597 ਵਿਅਕਤੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਅਤੇ 171 ਰਾਹਤ ਕੈਂਪਾਂ ਵਿੱਚ 5167 ਲੋਕ ਪਹੁੰਚਾਏ ਗਏ ਹਨ। ਬੇਸ਼ੱਕ ਮੀਂਹ ਦੀ ਤੇਜ਼ ਰਫ਼ਤਾਰ ਨੇ ਠੱਲ੍ਹ ਪਾਈ ਹੈ, ਪਰੰਤੂ ਕਪੂਰਥਲਾ ਤੇ ਰੋਪੜ ਜ਼ਿਲ੍ਹੇ ਵਿੱਚ ਸਤਲੁਜ ਨੇੜਲੇ ਖਿੱਤਿਆਂ ਦੇ ਲੋਕਾਂ ਨੂੰ ਅਲਰਟ ਕੀਤਾ ਗਿਆ ਹੈ। ਇੱਕ ਅਨੁਮਾਨ ਮੁਤਾਬਕ ਹੜ੍ਹਾਂ ਨਾਲ 4.33 ਲੱਖ ਏਕੜ ਰਕਬਾ ਪ੍ਰਭਾਵਿਤ ਹੋਇਆ ਹੈ। ਸਿਰਫ ਚਾਰ ਜ਼ਿਲ੍ਹੇ ਮਲੇਰਕੋਟਲਾ, ਫਰੀਦਕੋਟ, ਨਵਾਂ ਸ਼ਹਿਰ ਅਤੇ ਫਤਿਹਗੜ੍ਹ ਸਾਹਿਬ ਵਿੱਚ ਹਾਲੇ ਤੱਕ ਫਸਲੀ ਨੁਕਸਾਨ ਸਾਹਮਣੇ ਨਹੀਂ ਆਇਆ। ਪੰਜਾਬ ਸਰਕਾਰ ਨੇ ਪੂਰੇ ਸੂਬੇ ਦੇ ਹੜ੍ਹ ਦੀ ਮਾਰ ਹੇਠ ਆਉਣ ਮਗਰੋਂ ਆਫਤ ਪ੍ਰਬੰਧਨ ਐਕਟ 2025 ਤਹਿਤ ਐਮਰਜੈਂਸੀ ਪ੍ਰਕਿਰਿਆਵਾਂ ਨੂੰ ਸਰਗਰਮ ਕੀਤਾ ਹੈ। ਮੁੱਖ ਸਕੱਤਰ KEP Sinha ਵੱਲੋਂ ਦੇਰ ਰਾਤ ਜਾਰੀ ਕੀਤੇ ਗਏ ਹੁਕਮ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਕਿਸੇ ਵੀ ਖਤਰਨਾਕ ਆਫਤ ਦੀ ਸਥਿਤੀ ਵਿੱਚ ਆਪਣੇ ਆਪ ਕਾਰਵਾਈ ਕਰਨ ਦਾ ਅਧਿਕਾਰ ਦਿੱਤਾ ਗਿਆ ਹੈ। PWD, ਜਲ ਸਰੋਤ ਅਤੇ ਬਿਜਲੀ ਵਿਭਾਗ ਨੂੰ ਜੰਗੀ ਪੱਧਰ ਤੇ ਮੁਰੰਮਤ ਸ਼ੁਰੂ ਕਰਨ ਦੇ ਨਿਰਦੇਸ਼ ਦਿੱਤੇ ਹਨ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਵੱਲੋਂ ਮੰਗ ਕੀਤੀ ਹੈ ਕਿ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੇ ਮੁਆਵਜ਼ੇ ਲਈ ਮਾਪਦੰਡਾਂ ਵਿੱਚ ਸੋਧ ਕੀਤੀ ਜਾਵੇ। ਮੁੱਖ ਮੰਤਰੀ ਨੇ ਕਿਸ਼ਤੀ ਵਿੱਚ ਸਵਾਰ ਹੋ ਕੇ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਸੂਬਾਈ ਆਫਤ ਰਾਹਤ SDRF ਵਿੱਚ ਕਾਫੀ ਫੰਡ ਪਏ ਹਨ, ਪਰ ਗ੍ਰਹਿ ਮੰਤਰਾਲੇ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਮੌਜੂਦਾ ਮਾਪਦੰਡ ਕਿਸਾਨਾਂ, ਪਸ਼ੂ ਪਾਲਕਾਂ ਤੇ ਹੋਰ ਵਰਗਾਂ ਨੂੰ ਹੋਏ ਨੁਕਸਾਨ ਲਈ ਢੁਕਵਾਂ ਮੁਆਵਜ਼ਾ ਦੇਣ ਲਈ ਨਾਕਾਫੀ ਹਨ। ਉਹਨਾਂ ਕਿਹਾ ਕਿ ਖੇਤੀ ਦੀ ਵਧੀ ਲਾਗਤ ਦੇ ਮੁਕਾਬਲੇ 'ਚ ਨੁਕਸਾਨ ਪ੍ਰਤੀ ਏਕੜ ਮੁਆਵਜ਼ਾ ਬਹੁਤ ਘੱਟ ਹੈ। ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕਿਸ਼ਤੀ ਰਾਹੀਂ ਦੌਰਾ ਕਰਦੇ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਦਿੱਤੇ ਜਾ ਰਹੇ ਘੱਟ ਮੁਆਵਜ਼ੇ ਤੇ ਚਿੰਤਾ ਪ੍ਰਗਟ ਕੀਤੀ ਹੈ। ਇਸ ਮੌਕੇ ਤੇ ਉਹ ਕਾਫੀ ਭਾਵੁਕ ਵੀ ਹੋ ਗਏ। ਭਾਰਤ ਨੇ ਪਾਕਿਸਤਾਨ ਨੂੰ ਸਤਲੁਜ ਦਰਿਆ ਦੇ ਹੜ੍ਹ ਆਉਣ ਦੀ ਸੰਭਾਵਨਾ ਬਾਰੇ ਖਬਰਦਾਰ ਕਰ ਦਿੱਤਾ, ਕਿਉਂਕਿ ਉੱਤਰੀ ਸੂਬਿਆਂ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਵੱਡੇ ਡੈਮਾਂ ਤੋਂ ਵਾਧੂ ਪਾਣੀ ਛੱਡਿਆ ਜਾ ਰਿਹਾ ਹੈ। ਇਹ ਅਲਰਟ ਮਨੁੱਖੀ ਆਧਾਰ ਤੇ ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਇਸਲਾਮਾਬਾਦ ਨੂੰ ਭੇਜਿਆ ਗਿਆ ਹੈ। ਪਿਛਲੇ ਹਫ਼ਤੇ ਭਾਰਤ ਨੇ ਤਵੀ ਦਰਿਆ ਵਿੱਚ ਸੰਭਾਵੀ ਹੜ੍ਹ ਲਈ ਤਿੰਨ ਅਲਰਟ ਜਾਰੀ ਕੀਤੇ ਸਨ। ਭਾਰਤ ਨੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਨਾਲ ਪਾਣੀ ਨਾਲ ਸੰਬੰਧਿਤ ਡਾਟਾ ਸਾਂਝਾ ਕਰਨਾ ਮੁਅੱਤਲ ਕਰ ਦਿੱਤਾ ਸੀ। ਇਸ ਦੇ ਬਾਵਜੂਦ ਪਾਕਿਸਤਾਨ ਨੂੰ ਮਨੁੱਖੀ ਆਧਾਰ ਤੇ ਹੜ੍ਹ ਸੰਬੰਧੀ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਹਨ। ਹੜ੍ਹ ਪ੍ਰਭਾਵਿਤ ਪੰਜਾਬ ਦੇ ਕਈ ਹਿੱਸਿਆਂ ਵਿੱਚ ਮੰਗਲਵਾਰ ਨੂੰ ਸਾਰਾ ਦਿਨ ਬਾਰਿਸ਼ ਹੁੰਦੀ ਰਹੀ। ਤਾਜ਼ਾ ਮੀਂਹ ਨੇ ਆਮ ਜਨਜੀਵਨ ਨੂੰ ਪ੍ਰਭਾਵਿਤ ਕਰ ਦਿੱਤਾ। ਅੰਮ੍ਰਿਤਸਰ ਦੇ ਪਿੰਡ ਸਠਿਆਲਾ ਦੇ ਇੱਕ ਘਰ ਵਿੱਚ ਕਮਰੇ ਦੀ ਛੱਤ ਡਿੱਗਣ ਨਾਲ 11 ਸਾਲ ਦੀ ਬੱਚੀ ਦੀ ਮੌਤ ਹੋ ਗਈ ਅਤੇ ਪੰਜ ਜ਼ਖਮੀ ਹੋਏ ਹਨ। ਮੌਸਮ ਵਿਭਾਗ ਨੇ ਬੁੱਧਵਾਰ ਲਈ ਵੀ ਭਾਰੀ ਅਲਰਟ ਜਾਰੀ ਕੀਤਾ ਹੈ। ਕਈ ਸ਼ਹਿਰਾਂ ਦੇ ਹੇਠਲੇ ਇਲਾਕੇ ਵਿੱਚ ਤੇਜ਼ ਬਾਰਿਸ਼ ਕਾਰਨ ਪਾਣੀ ਵਿੱਚ ਡੁੱਬ ਗਏ। ਇਸੇ ਤਰ੍ਹਾਂ ਅਪਰਾ ਦੇ ਵਿੱਚ ਵੀ ਇੱਕ ਮਕਾਨ ਡਿੱਗ ਗਿਆ ਹੈ, ਜਿਸ ਦੇ ਨਾਲ ਕਾਫੀ ਸੱਟਾਂ ਪਰਿਵਾਰਕ ਮੈਂਬਰਾਂ ਨੂੰ ਲੱਗੀਆਂ ਹਨ। ਲਗਾਤਾਰ ਪੈ ਰਹੇ ਮੀਂਹ ਕਾਰਨ ਨਕੋਦਰ ਰੋਡ ਤੇ ਪੈਂਦੇ ਮੁਹੱਲਾ ਆਬਾਦਪੁਰਾ ਵਿੱਚ ਇੱਕ ਘਰ ਦਾ ਕੁਝ ਹਿੱਸਾ ਡਿੱਗ ਗਿਆ। ਚਿੱਟੀ ਵੇਈਂ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਕੈਂਟ ਹਲਕੇ ਦੇ ਕਈ ਪਿੰਡਾਂ ਵਿੱਚ ਹਜ਼ਾਰਾਂ ਏਕੜ ਫਸਲਾਂ ਨੂੰ ਨੁਕਸਾਨ ਪੁੱਜਾ ਹੈ। ਕੁੱਕੜ ਪਿੰਡ ਤੇ ਜੰਡੂ ਸਿੰਘਾ ਵਿੱਚ ਪਾਣੀ ਖੂਹਾਂ ਵਿੱਚ ਦਾਖਲ ਹੋ ਗਿਆ ਹੈ। ਚਿੱਟੀ ਵੇਈਂ ਤੇ ਕੁੱਕੜ ਪਿੰਡ, ਹਰਦੋ ਫਰਾਲਾ ਅਤੇ ਜਗਰਾਲ ਬਜੂਹਾ ਪੁਲਾਂ ਤੇ ਪਾਣੀ ਦਾਖਲ ਹੋ ਗਿਆ ਹੈ ਅਤੇ ਰਸਤਾ ਬੰਦ ਹੈ। ਇਸ ਮੌਕੇ ਤੇ ਸਥਾਨਕ ਨੌਜਵਾਨ ਦਿਨ ਰਾਤ ਸੇਵਾ ਕਰ ਰਹੇ ਹਨ ਤਾਂ ਕਿ ਕੋਈ ਘਟਨਾ ਨਾ ਵਾਪਰ ਜਾਵੇ। ਕੁਝ ਲੋਕਾਂ ਨੇ ਕੁੱਕੜ ਪਿੰਡ ਤੋਂ ਆਪਣੇ ਘਰ ਖਾਲੀ ਕਰ ਲਏ ਹਨ, ਜਦੋਂ ਕਿ ਕੁਝ ਦੂਜੇ ਪਿੰਡਾਂ ਵਿੱਚ ਜਾਣ ਦੀ ਤਿਆਰੀ ਕਰ ਰਹੇ ਹਨ। ਇਸੇ ਤਰ੍ਹਾਂ ਚਿੱਟੀ ਵੇਈਂ ਦਾ ਪਾਣੀ ਦਾ ਪੱਧਰ ਵਧਿਆ ਹੈ। ਇਸ ਨਾਲ ਵੇਈਂ ਤੇ ਕੰਢੇ ਸਥਿਤ ਹੋਰ ਪਿੰਡ ਵੀ ਪਾਣੀ ਦੀ ਮਾਰ ਹੇਠ ਆ ਸਕਦੇ ਹਨ। ਕੁੱਕੜ ਪਿੰਡ ਦੇ ਸਕੂਲ ਵਿੱਚ ਪਾਣੀ ਦਾਖਲ ਹੋ ਗਿਆ ਹੈ ਅਤੇ ਖੇਡ ਸਟੇਡੀਅਮ ਵੀ ਡੁੱਬਿਆ ਹੋਇਆ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ।
ਜਿਸ ਕਾਰਨ ਪੂਰਾ ਪੰਜਾਬ ਪਾਣੀ ਦੀ ਮਾਰ ਹੇਠ ਆਇਆ ਹੈ। ਉੱਥੇ ਜ਼ਿਲ੍ਹਾ ਨਵਾਂਸ਼ਹਿਰ ਦਾ ਪਿੰਡ ਚੇਤਾ, ਜੋ ਕਿ ਬੇਈਂ ਦਾ ਪਾਣੀ ਓਵਰਫਲੋ ਹੋਣ ਕਾਰਨ ਪਾਣੀ ਦੀ ਮਾਰ ਹੇਠ ਆਇਆ ਹੈ। ਪ੍ਰਭਾਵਿਤ ਪੀੜਤ ਲੋਕਾਂ ਦਾ ਹਾਲਚਾਲ ਜਾਣਨ ਲਈ ਬਸਪਾ ਦੇ ਸੂਬਾ ਜਨਰਲ ਸਕੱਤਰ ਪ੍ਰਵੀਨ ਬੰਗਾ ਪਿੰਡ ਚੇਤਾ ਪੁੱਜੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਪਾਟੀਆਂ ਤਰਪਾਲਾਂ ਤੇ ਪਸ਼ੂਆਂ ਦਾ ਚਾਰਾ ਹੀ ਮਿਲਿਆ ਹੈ। ਇਸ ਤੋਂ ਇਲਾਵਾ ਲੋਕਾਂ ਦੇ ਖਾਣ ਪੀਣ ਦੀਆਂ ਵਸਤੂਆਂ ਨਹੀਂ ਮਿਲੀਆਂ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਚੇਤਾ ਦੇ ਲੋਕਾਂ ਵੱਲੋਂ ਹੀ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ, ਸਰਕਾਰ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਗਈ। ਉੱਥੇ ਗਰੀਬ ਪਰਿਵਾਰਾਂ ਦੇ ਮਕਾਨਾਂ ਦੀਆਂ ਛੱਤਾਂ ਵੀ ਚੋਣ ਲੱਗੀਆਂ ਹਨ ਅਤੇ ਛੱਤਾਂ ਵਾਲੇ ਬਾਲੇ ਡਿੱਗਣ ਲੱਗੇ ਹਨ। ਪਿੰਡ ਦੀ ਮੇਨ ਸੜਕ ਤੇ ਵੀ 5-5 ਫੁੱਟ ਪਾਣੀ ਨਜ਼ਰ ਆ ਰਿਹਾ ਹੈ, ਜਿਸ ਤੇ ਟਰੈਕਟਰ ਤੋਂ ਇਲਾਵਾ ਹੋਰ ਕੋਈ ਵਾਹਨ ਪਿੰਡ ਵਿੱਚ ਦਾਖਲ ਨਹੀਂ ਹੋ ਰਿਹਾ। ਇਸ ਮੌਕੇ ਤੇ ਪ੍ਰਵੀਨ ਬੰਗਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਕੱਲੀ-ਇਕੱਲੀ ਥਾਂ ਤੇ ਜਾਇਜ਼ਾ ਲਿਆ ਜਾ ਰਿਹਾ ਹੈ। ਉਹਨਾਂ ਨੇ ਸਮੂਹ ਸਾਥੀਆਂ ਨੂੰ ਬੇਨਤੀ ਕੀਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਮੌਕੇ ਤੇ ਪੀੜਤ ਲੋਕਾਂ ਦੀ ਮਦਦ ਕਰਨ।
ਸਾਰੇ ਸਾਥੀਆਂ ਦਾ ਜਿਹੜੇ ਔਖੇ ਟਾਈਮ ਵਿੱਚ ਔਰ ਸਾਡੇ ਵਿਸ਼ੇਸ਼ ਤੌਰ ਤੇ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੌਜਵਾਨ ਸਾਥੀਆਂ ਦਾ ਮੈਂ ਧੰਨਵਾਦ ਕਰਾਂਗਾ ਕਿ ਜਿਹੜਾ ਪ੍ਰਸ਼ਾਸਨ ਦਾ ਰੋਲ ਬਣਦਾ ਹੈ, ਉਹ ਸਾਥੀ ਸਾਡੇ ਟਰੈਕਟਰ ਲਗਾ ਕੇ ਜਿਹੜਾ ਰਾਹਗੀਰਾਂ ਨੂੰ, ਆਉਣ ਵਾਲੇ ਸਾਥੀਆਂ ਨੂੰ ਲਿਆ ਰਹੇ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸਮੁੱਚੀ ਸਾਡੀ ਟੀਮ ਪਿੰਡ ਜਿਹੜਾ ਨੇ ਚੇਤਾ ਔਰ ਹੋਰ ਵੀ ਅਸੀਂ ਪਠਲਾਵਾ ਵਗੈਰਾ ਹੋਰ ਸਾਰੇ ਪਿੰਡਾਂ 'ਚ ਅਸੀਂ ਅੱਜ ਗਏ ਹਾਂ। ਔਰ ਇਸ ਮੌਕੇ ਤੇ ਇਹੀ ਮੈਂ ਅਪੀਲ ਕਰਾਂਗਾ ਕਿ ਅੱਜ ਇਸ ਸੰਕਟ ਦੇ ਸਮੇਂ ਤੇ ਕੁਦਰਤ ਦੀ ਕਰੋਪੀ ਦਾ ਜਿੱਥੇ ਇਲਾਕੇ ਦੇ ਲੋਕ ਸ਼ਿਕਾਰ ਨੇ, ਉਹਦੇ ਨਾਲ ਸਰਕਾਰਾਂ ਦੀ ਨਲਾਇਕੀ, ਸਹੀ ਸਮੇਂ ਤੇ ਪ੍ਰਬੰਧ ਨਾ ਕਰਨੇ, ਉਹਦੇ ਲਈ ਜਿਹੜੀ ਹੋਰ ਲੋਕਾਂ ਜਿਹੜੀ ਹੈ ਪੀੜਾ ਹੈ। ਪਰ ਇਸ ਮੌਕੇ ਤੇ ਮੈਂ ਅਪੀਲ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਸ ਨਗਰ ਨਿਵਾਸੀਆਂ ਦੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਇੱਕ ਬੋਟ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਔਰ ਪਸ਼ੂਆਂ ਦੇ ਲਈ ਖਾਣੇ ਦਾ, ਉਹਨਾਂ ਦੇ ਚਾਰੇ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਇਹਦੇ ਨਾਲ ਨਾਲ ਜਿਹੜੇ ਲਗਾਤਾਰ ਜਿਹੜੇ ਨੇ ਮੀਂਹ ਪੈ ਰਹੇ ਨੇ ਔਰ ਇਸ ਇਲਾਕੇ ਵਿੱਚ ਜਿਹੜਾ ਇਸ ਨੂੰ ਜਿਹੜਾ ਰਾਸ਼ਨ ਦੀ ਵੀ ਜਿਹੜੀ ਹੈ ਜ਼ਰੂਰਤ ਹੈ, ਉਹਦੇ ਲਈ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ। ਔਰ ਇਹਦੇ ਨਾਲ ਨਾਲ ਇਸ ਮੌਕੇ ਤੇ ਜੋ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਸੀ ਕਿ ਅਸੀਂ ਜਿਹੜੇ ਨੇ ਹੜ੍ਹਾਂ ਦੀ ਰੋਕਥਾਮ ਲਈ ਪੱਕਾ ਪ੍ਰਬੰਧ ਕੀਤੇ ਗਏ ਨੇ, ਅੱਜ ਉਹਨਾਂ ਦੇ ਜਿਹੜੇ ਦਾਅਵੇ ਜਿਹੜੇ ਨੇ ਖੋਖਲੇ ਸਿੱਧ ਹੋਏ ਨੇ। ਉਹ ਦਾਅਵੇ ਸਿਰਫ ਗੱਲਾਂ 'ਚ ਨੇ, ਭਾਸ਼ਣਾਂ 'ਚ ਨੇ, ਪ੍ਰੈਕਟੀਕਲੀ ਨਹੀਂ ਹੈ। ਅਗਰ ਸਮੇਂ ਸਿਰ ਇਲਾਕੇ ਦੀਆਂ, ਪੰਜਾਬ ਦੀਆਂ ਇਲਾਕੇ ਦੀਆਂ ਬੇਈਆਂ ਦੀ ਸਫਾਈ ਕੀਤੀ ਹੁੰਦੀ, ਬੰਨ੍ਹ ਪੱਕੇ ਕੀਤੇ ਹੁੰਦੇ, ਤਾਂ ਸ਼ਾਇਦ ਜਿਹੜੀ ਹੈ ਲੋਕਾਂ ਦੀ ਜਿਹੜੀ ਹੈ ਇਹ ਕੁਦਰਤੀ ਜਿਹੜੀ ਮਾਰ ਹੈ, ਉਹਦੇ ਨਾਲ ਨਾਲ ਪ੍ਰਸ਼ਾਸਨ ਦੀ, ਸ਼ਾਸਨ ਪ੍ਰਸ਼ਾਸਨ ਦੀ ਜਿਹੜੀ ਹੈ ਅਣਗਹਿਲੀ ਨਾਲ ਜਿਹੜੀ ਮਾਰ ਪੈ ਰਹੀ ਹੈ, ਉਹ 'ਚ ਬਚਾਅ ਕੀਤਾ ਜਾ ਸਕਦਾ ਸੀ। ਇਸ ਕਰਕੇ ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਮੀਡੀਆ ਦੇ ਸਾਥੀ ਜਿਹੜੇ ਨੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਣ ਦੇ ਲਈ, ਸਮਝਣ ਲਈ ਆਏ ਨੇ।
ਇਸ ਔਖੇ ਸਮੇਂ 'ਚ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਇਹ ਗੱਲ ਜਿਹੜੀ ਲੋਕਾਂ ਦੀ ਜਿਹੜੀ ਹੈ, ਤੁਸੀਂ ਮੀਡੀਆ ਸਰਕਾਰ ਦੇ ਰਾਹੀਂ ਇੱਕ ਉਹ ਸਾਧਨ ਹੁੰਦਾ ਹੈ ਜਿਹਦੀ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾ ਸਕੇ। ਤੁਸੀਂ ਬਾਖੂਬੀ ਜਿਹੜੀ ਆਵਾਜ਼ ਪੰਜਾਬ ਦੇ ਮੁੱਖ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਰਾਜਨੀਤੀ ਤੋਂ ਉੱਠ ਕੇ ਅੱਜ ਸੰਕਟ ਦੇ ਸਮੇਂ ਤੇ ਉਹ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ ਹੈ। ਅੱਜ ਕਿਸਾਨਾਂ ਦੇ ਲੱਖਾਂ ਨਹੀਂ, ਅੱਜ ਲੱਖਾਂ ਖੇਤ ਉਹਨਾਂ ਦੇ ਜ਼ਮੀਨ ਜਿਹੜੇ ਨੇ ਅੱਜ ਉਹਨਾਂ ਦੇ ਤਬਾਹ ਚੁੱਕੇ ਨੇ, ਮਜ਼ਦੂਰਾਂ ਦੇ ਜਿਹੜੇ ਨੇ ਘਰ ਚੋ ਰਹੇ ਨੇ, ਮਕਾਨ ਡਿੱਗ ਰਹੇ ਨੇ ਔਰ ਬਹੁਤ ਸਾਰੇ ਇਲਾਕੇ 'ਚ ਵੀ ਜਿਹੜੇ ਨੇ ਮਕਾਨ ਡਿੱਗੇ ਨੇ ਔਰ ਉਹਨਾਂ ਦਾ ਸਰਵਾ ਕਰਕੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਹੋਰ ਜਿਹੜੇ ਨੇ ਲੋੜਵੰਦ ਜਿਹੜੇ ਨੇ, ਉਹਨਾਂ ਨੂੰ ਜਿਹੜਾ ਇਸ ਸੰਕਟ ਦੇ ਸਮੇਂ ਉਹਨਾਂ ਦੀ ਬਾਂਹ ਫੜ ਕੇ ਔਰ ਰਾਹਤ ਦੇਣੀ ਚਾਹੀਦੀ ਹੈ, ਇਹ ਜ਼ਰੂਰਤ ਹੈ। ਔਰ ਨਾਲ ਸਾਰੇ NRI ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਰਲ ਮਿਲ ਕੇ ਆਪਾਂ ਸੰਕਟ ਦੇ ਸਮੇਂ 'ਚ ਇੱਕ ਦੂਜੇ ਦਾ ਸਹਿਯੋਗ ਕਰਕੇ ਇਸ ਸਮੇਂ ਚੋਂ ਨਿਕਲੀਏ। ਧੰਨਵਾਦ।
ਦੇਖੋ, ਇਸ ਵਾਰੀ ਜਿਹੜੀ ਹੜ੍ਹਾਂ ਦੀ, ਮੈਂ ਕਹੂੰਗਾ ਜਿਹੜੀ ਮਾਰ ਪਈ ਹੈ, ਬਹੁਤ ਜ਼ਿਆਦਾ ਪਈ ਹੈ ਪੰਜਾਬ ਦੇ ਵਿੱਚ, ਅਨਪ੍ਰੈਸੀਡੈਂਟਡ ਪਈ ਹੈ। ਲੇਕਿਨ ਜਿਹੜਾ ਲੋਕਾਂ ਦਾ ਰਿਸਪੌਂਸ ਹੈ ਔਰ ਜਿਸ ਤਰ੍ਹਾਂ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮੰਤਰੀ, MLA ਔਰ ਸਾਡੇ ਨਾਲ ਤੁਹਾਡੇ ਪਿੱਛੇ ਸਾਡੀਆਂ ਜਿਹੜੀਆਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੀਆਂ ਮੇਰੀਆਂ ਲਾਡਲੀਆਂ ਧੀਆਂ ਆਸ਼ਾ ਵਰਕਰ ਹੈ, ਆਸ਼ਾ ਵਰਕਰ ਤੋਂ ਲੈ ਕੇ ਸਿਹਤ ਮੰਤਰੀ ਤੱਕ ਸਾਰੇ ਅਸੀਂ ਫੀਲਡ ਦੇ ਵਿੱਚ ਹੈ। ਮੈਨੂੰ ਮੇਰੇ ਭਰਾ ਨੇ ਕਿਹਾ ਸੀ ਵੀ ਸਾਨੂੰ ਮੈਡੀਕਲ ਟੀਮਾਂ ਤੁਹਾਡਾ ਬਹੁਤ ਵਧੀਆ ਕੰਮ ਕਰ ਰਹੀਆਂ, ਬਟ ਲਗਾਤਾਰ ਇਹਨਾਂ ਤੇ ਸਟ੍ਰੈਸ ਹੈ ਬਹੁਤ। ਸਾਨੂੰ 16 ਐਂਬੂਲੈਂਸ ਚਾਹੀਦੀਆਂ ਤੇ ਮੈਂ 23 ਲੈ ਕੇ ਆਇਆ। ਸਾਡੀਆਂ ਜਿਹੜੀਆਂ ਸਰਕਾਰ ਦੀਆਂ 174 ਐਂਬੂਲੈਂਸ ਚੱਲਦੀਆਂ ਸੀ, ਦਿਨ ਰਾਤ ਚੱਲਦੀਆਂ ਸੀ। ਤੇ ਮੈਂ ਆਪਣਾ ਜਿਹੜਾ ਮੇਰਾ ਪੁਰਾਣਾ ਭਾਈਚਾਰਾ, Indian Medical Association, Doctor, Chemist Association ਔਰ ਜਿੰਨੇ ਸਾਡੇ ਨਰਸਿੰਗ ਹੋਮ ਹੈ, ਨਰਸਿੰਗ ਕਾਲਜਸ ਹੈ, NGOs ਜਿਨ੍ਹਾਂ ਨੇ ਮੇਰੇ ਨਾਲ ਬਾਰਡਰ ਤੇ ਸੇਵਾ ਕੀਤੀ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ ਸੀ ਵੀ ਸਾਨੂੰ ਲੋੜ ਆ ਭਾਈ ਤੁਹਾਡੀ। ਉਹਨਾਂ ਨੇ 250 ਐਂਬੂਲੈਂਸ ਸਾਨੂੰ ਹੋਰ ਦੇ ਦਿੱਤੀਆਂ, ਜਿਹਦੇ ਵਿੱਚ ਦਵਾਈਆਂ ਸਾਰੀਆਂ ਦੇ ਦਿੱਤੀਆਂ ਉਹਨਾਂ ਨੇ ਸਾਨੂੰ, ਨਾਲ ਡਾਕਟਰ ਤੇ ਪੈਰਾਮੈਡਿਕ ਸਟਾਫ ਵੀ ਦੇ ਦਿੱਤਾ। ਤੇ ਲਗਾਤਾਰ ਸਾਡੀ ਸੇਵਾ ਹੈਗੀ ਆ, ਚਾਹੇ 10 ਦਿਨ ਹੋਵੇ, 15 ਦਿਨ ਹੋਵੇ, ਮਹੀਨਾ ਹੋਵੇ, ਰੱਬ ਕਰੇ ਜਦੋਂ ਤੱਕ ਸਾਨੂੰ ਹੜ੍ਹ ਖਤਮ ਹੋਣ ਤੋਂ ਬਾਅਦ ਵੀ ਸਾਡੀ ਸੇਵਾ ਜਾਰੀ ਰਹੇਗੀ। ਖਾਸ ਕਰਕੇ ਗੰਦੇ ਪਾਣੀ ਨਾਲ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਡੈਂਗੀ, ਚਿਕਨਗੁਨੀਆ, ਡਾਇਰੀਆ, ਕੋਲਰਾ, ਹੈਪੇਟਾਈਟਸ ਏ ਵਰਗੀਆਂ ਬਿਮਾਰੀਆਂ ਦੀ ਰੋਕਥਾਮ ਲਈ ਵੀ, ਉਹਨਾਂ ਦੇ ਇਲਾਜ ਲਈ ਵੀ, ਸਨੇਕ ਬਾਈਟ ਵਾਸਤੇ, ਡੌਗ ਬਾਈਟ ਵਾਸਤੇ ਅਜਨਾਲੇ ਦੇ ਹਸਪਤਾਲ 'ਚ ਪੂਰਾ ਬੰਦੋਬਸਤ ਹੈ। ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਦੇਰੀ ਨਹੀਂ ਕਰਨੀ। ਨਾ ਕਰੇ ਸਨੇਕ ਬਾਈਟ ਹੋ ਜਾਏ, ਪਹਿਲੀ ਗੱਲ ਹੈ ਰਾਤ ਨੂੰ ਇੱਕ ਟਾਰਚ ਰੱਖੋ, ਕਿਉਂਕਿ ਜਿਹੜੇ ਸੱਪ ਹੈ ਇਹ ਵੀ ਪਤਾ ਨਹੀਂ ਕਿੱਥੋਂ ਆਏ ਆ ਜੀ, ਜੰਮੂ ਤੋਂ ਆਏ ਆ, ਚੰਬੇ ਤੋਂ ਆਏ ਆ, ਰਾਵੀ ਚ ਰੁੜ੍ਹ ਕੇ ਆਏ ਆ। ਉਹ ਵੀ ਜਿਹੜੀ ਉੱਚੀ ਜਗ੍ਹਾ ਹੁੰਦੀ ਉੱਧਰ ਨੂੰ ਭੱਜਦੇ ਆ ਔਰ ਜਿੱਥੇ ਤੁਹਾਡੀ ਲੱਕੜ ਪਈ ਆ, ਪਾਥੀਆਂ ਪਈਆਂ, ਹੋਰ ਕੋਈ ਸਮਾਨ ਪਿਆ, ਉਹਦੇ ਵਿੱਚ ਛੁਪ ਕੇ ਬਹਿੰਦੇ ਆ। ਔਰ ਵੇਲੇ ਕੁਵੇਲੇ ਡੰਡੇ ਨਾਲ ਖੜਕਾ ਕਰਕੇ ਫਿਰ ਚੱਕੋ ਉਹਨੂੰ। ਤੇ ਜੇ ਹੋ ਜਾਏ, ਰੱਬ ਨਾ ਕਰੇ ਬਾਈਟ ਹੋ ਜਾਏ, ਤਾਂ ਇੱਕ ਤਾਂ ਉਸ ਜਗ੍ਹਾ ਨੂੰ ਜਿਹੜਾ ਹੈਗਾ ਉਹਨੂੰ ਮੂੰਹ ਨਾਲ ਉਹਨੂੰ ਉਹਦੇ ਚੋਂ ਜ਼ਹਿਰ ਨਹੀਂ ਕੱਢਣੀ।
ਨਹੀਂ ਤਾਂ ਦੂਜੇ ਬੰਦੇ ਤੇ ਵੀ ਅਸਰ ਹੋ ਜਾਂਦਾ। ਦੂਜੀ ਗੱਲ ਹੈ ਕਿ ਉਹਨੂੰ ਸਾਬਣ ਨਾਲ ਚੰਗੀ ਤਰ੍ਹਾਂ ਵਾਸ਼ ਕਰ ਦਿਓ, ਡੈਟੋਲ ਨਾਲ ਕਰ ਦਿਓ ਔਰ ਉਹਨੂੰ ਬਲੀਡਿੰਗ ਨੂੰ ਬੰਦ ਨਹੀਂ ਕਰਨਾ। ਉਸ ਪੋਰਸ਼ਨ ਨੂੰ, ਜਿਵੇਂ ਲੱਤ ਤੇ ਲੜ ਗਿਆ, ਭੱਜਣਾ ਨਹੀਂ ਹੈ, ਉਹਦੇ ਨਾਲ ਜ਼ਹਿਰ ਫੈਲਦੀ ਹੈ। ਉਹਨੂੰ ਇਮੋਬਿਲਾਈਜ਼ ਕਰ ਦਿਓ, ਚੱਕ ਕੇ ਲੈ ਜਾਓ। ਬਾਂਹ ਆ ਤਾਂ ਉਹਨੂੰ ਹੱਥ ਨਾਲ ਇੱਥੇ ਰੱਖ ਲਓ ਉਹਨੂੰ ਜਾਂ ਬੰਨ੍ਹ ਲਓ ਤੇ ਇਮੀਡੀਏਟਲੀ ਹਸਪਤਾਲ 'ਚ ਆ ਜਾਓ। ਸਾਡੇ ਕੋਲੇ ਪੂਰਾ ਬੰਦੋਬਸਤ ਹੈ, ਐਂਟੀ ਸਨੇਕ ਵੈਨਮ ਸੀਰਮ ਵੀ ਹੈ ਸਾਡੇ ਕੋਲੇ ਔਰ ਸਾਡੇ ਕੋਲੇ ਡੌਗ ਬਾਈਟ ਵਾਸਤੇ ਸਾਡੇ ਕੋਲੇ ਮੋਨੋਕਲੋਨਲ ਐਂਟੀਬਾਡੀਜ਼ ਵੀ ਆ। ਅਸੀਂ ਰੇਬੀਜ਼ ਨਹੀਂ ਹੋਣ ਦਿਆਂਗੇ, ਸਨੇਕ ਬਾਈਟ ਨਾਲ ਡੈਥ ਨਹੀਂ ਹੋਣ ਦਿਆਂਗੇ, ਬਟ ਉਸ ਤੋਂ ਬਚੋ। ਇਸੇ ਤਰ੍ਹਾਂ ਮੱਖੀਆਂ ਮੱਛਰਾਂ ਦਾ ਵੀ ਧਿਆਨ ਰੱਖੋ। ਪਾਣੀ ਅਸੀਂ ਬੋਤਲਾਂ 'ਚ ਦੇ ਰਹੇ ਹਾਂ, ਉਹ ਵਰਤੋ। ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ, ਉਹ ਪਾ ਕੇ ਵਰਤ ਲਓ। ਰਾਸ਼ਨ ਸੁੱਕਾ ਦੇ ਰਹੇ ਹਾਂ, ਤਾਜ਼ਾ ਖਾਣਾ ਖਾਓ ਤੇ ਤੁਸੀਂ ਵੀ ਯੋਗਦਾਨ ਕਰੋ। ਤੇ ਕਰ ਵੀ ਰਹੇ ਆ ਲੋਕ ਔਰ ਸੰਗਤ ਵੀ ਬਹੁਤ ਸੇਵਾ ਕਰ ਰਹੀ ਹੈ। ਤੁਸੀਂ ਦੇਖੋ, ਜਿਹੜਾ ਪੰਜਾਬ ਦੀ ਮਿਸਾਲ ਤੁਹਾਨੂੰ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲੇਗੀ। ਇੱਕ ਸਭ ਤੋਂ ਵੱਡੀ ਗੱਲ, ਇੱਕ ਤਾਂ ਹੁੰਦਾ ਫਸਲ ਦਾ ਖਰਾਬਾ ਹੋ ਗਿਆ, ਇੱਥੇ ਤਾਂ ਨਾ ਫਸਲ ਬਚੀ, ਨਾ ਖੇਤ ਦਾ ਪਤਾ ਔਰ ਨਾ ਘਰ ਦਾ ਪਤਾ ਵੀ ਘਰ ਹੈਗਾ ਵੀ ਆ, ਗਿਰ ਜਾਏਗਾ, ਗਿਰਨ ਵਾਲਾ ਹੈ। ਉਹਦੇ ਵਾਸਤੇ ਮੈਂ ਆਪਣੇ ਵੀਰ ਨੂੰ ਕਹਿਣਾ ਵੀ ਇਹਨਾਂ ਨੇ ਬੈਨੀਫੀਸ਼ੀਅਰੀ ਆਇਡੈਂਟੀਫਾਈ ਕਰਨੇ ਆ। ਉਹਦੇ ਵਿੱਚ ਵੀ ਇੱਕ ਤਾਂ ਮੇਰਾ ਜਿਹੜਾ ਭਾਈਚਾਰਾ ਇੰਡੀਅਨ ਮੈਡੀਕਲ ਐਸੋਸੀਏਸ਼ਨ, 10 ਉਹਨਾਂ ਵੱਲੋਂ ਹੈ, 10 ਡਿਵਾਈਨ ਓਂਕਾਰ ਮਿਸ਼ਨ ਹੈ, ਯੂਕੇ ਬੇਸਡ ਐਨਜੀਓ ਆ, ਉਹਨਾਂ ਵੱਲੋਂ ਹੈ। ਇਹ ਅਸੀਂ 20 ਜਿਹੜੀਆਂ ਬੈਨੀਫੀਸ਼ੀਅਰੀ ਫੈਮਿਲੀਜ਼ ਹੋਣਗੀਆਂ, 10 ਮੈਂ ਅਜਨਾਲੇ 'ਚ ਦੇ ਰਿਹਾ ਆਪਣੇ ਭਰਾ ਨੂੰ। ਇਹ ਸਾਨੂੰ ਆਇਡੈਂਟੀਫਾਈ ਕਰਕੇ ਦੱਸਣਗੇ, ਉਹਨਾਂ ਦੇ ਬੈਂਕ ਅਕਾਊਂਟ, ਉਹਨਾਂ ਦੇ ਆਧਾਰ ਕਾਰਡ ਸਾਨੂੰ ਦੇਣਗੇ ਤੇ ਅਸੀਂ ਸਿੱਧੇ 50-50 ਹਜ਼ਾਰ ਰੁਪਈਆ ਇੱਕ ਹਫ਼ਤੇ ਦੇ ਵਿੱਚ ਉਹਨਾਂ ਦੇ ਖਾਤੇ ਚਲੇ ਜਾਏਗਾ। ਉਹ ਜਿੱਦਾਂ ਮਰਜ਼ੀ ਵਰਤਣ। This is over and above ਜੋ ਪੰਜਾਬ ਸਰਕਾਰ ਕਰੇਗੀ, ਕੇਂਦਰ ਸਰਕਾਰ ਕਰੇਗੀ। ਤੇ ਮੈਂ ਤੁਹਾਡੇ ਜ਼ਰੀਏ ਦੇ ਨਾਲ ਮੈਂ ਜਿੰਨੇ ਸਾਡੇ ਐਨਆਰਆਈ ਹੈਗੇ ਆ, ਜਿੰਨੇ ਸਾਡੇ ਡਾਕਟਰਸ ਆ, ਸਮਰੱਥ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪਣੇ ਆਪਣੇ ਇਲਾਕੇ 'ਚ, ਸਾਨੂੰ ਵੀ ਕੰਟੈਕਟ ਕਰਨ ਦੀ ਲੋੜ ਨਹੀਂ ਹੈ, ਕਿਸੇ ਨੂੰ ਕੰਟੈਕਟ ਕਰਨ ਦੀ ਲੋੜ ਨਹੀਂ ਹੈ। ਬੈਨੀਫੀਸ਼ੀਅਰੀ ਫੈਮਿਲੀਜ਼ ਲੱਭੋ ਜਾਂ ਸਾਤੋਂ ਲੈ ਲਓ, ਅਸੀਂ ਬੈਨੀਫੀਸ਼ੀਅਰੀ ਫੈਮਿਲੀ ਦੇ ਸਾਰਾ ਵੈਰੀਫਾਈ ਕਰਕੇ ਦੇ ਦਾਂਗੇ। ਜ਼ਿਲ੍ਹਾ ਪ੍ਰਸ਼ਾਸਨ ਤੋਂ ਲੈ ਲਓ, ਸਾਡੇ ਸਿਵਲ ਸਰਜਨ ਤੋਂ ਲੈ ਲਓ, ਲੋਕਲ ਚੁਣੇ ਹੋਏ ਪ੍ਰਤੀਨਿਧੀ ਤੋਂ ਲੈ ਲਓ, ਸਿੱਧਾ 50-50 ਹਜ਼ਾਰ ਰੁਪਏ ਉਹਨਾਂ ਦੇ ਖਾਤਿਆਂ 'ਚ ਪਾ ਦਿਓ। ਕੋਈ ਵੱਡੀ ਗੱਲ ਨਹੀਂ ਹੈ। ਜੇ 50,000 ਬੰਦੇ ਹੋਣਗੇ ਤਾਂ ਸਾਡੇ ਕੋਲੇ 2 ਲੱਖ ਬੰਦੇ ਦੇਣ ਵਾਲੇ ਹੋਣਗੇ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਮੈਂ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਘਬਰਾਉਣਾ ਨਹੀਂ ਹੈ। ਔਖੀ ਘੜੀ ਹੈ, ਆਪਾਂ ਇਹ ਜਿਹੜਾ ਦੁੱਖਾਂ ਦਾ ਸਮੁੰਦਰ ਹੈ, ਇਹਨੂੰ ਪਾਰ ਕਰਾਂਗੇ ਆਪਾਂ ਇਕੱਠੇ ਹੋ ਕੇ।
ਕਰੀਬੀ ਪਿੰਡ ਚੱਕ ਸਾਬੂ ਵਿਖੇ ਸਥਿਤ ਗੁਰਦੁਆਰਾ ਸਿੰਘ ਸਭਾ ਵਿਖੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ। ਇਹ ਸੇਵਾ ਗ੍ਰਾਮ ਪੰਚਾਇਤ, ਐਨਆਰਆਈ ਵੀਰਾਂ, ਗੁਰਦੁਆਰਾ ਕਮੇਟੀਆਂ ਤੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸ਼ੁਰੂ ਹੋਈ ਹੈ। ਇਸ ਮੌਕੇ ਤੇ ਸਰਪੰਚ ਸਿਮਰਜੀਤ ਕੌਰ, ਦਲਵੀਰ ਕੌਰ ਪੰਚ, ਕਮਲੇਸ਼ ਕੌਰ, ਕੁਲਵਿੰਦਰ, ਤੀਰਥ, ਤਰਸੇਮ ਲਾਲ, ਗੁਰਪ੍ਰੀਤ, ਬਲਵਿੰਦਰ ਸਿੰਘ ਆਦਿ ਹਾਜ਼ਰ ਸਨ। ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲੋਂ ਜਿੰਨਾ ਵੀ ਹੋ ਰਿਹਾ ਹੈ, ਉਹ ਵੱਧ ਤੋਂ ਵੱਧ ਮਦਦ ਕਰ ਰਹੇ ਹਨ। ਇਸ ਮੌਕੇ ਤੇ ਜਿੱਥੇ ਫੌਜ, ਐਨਡੀਆਰਐਫ ਅਤੇ ਹੋਰ ਟੀਮਾਂ ਕੰਮ ਕਰ ਰਹੀਆਂ ਹਨ, ਪਿੰਡ-ਪਿੰਡ ਪੱਧਰ ਤੇ ਵੀ ਸਥਾਨਕ ਲੋਕ ਇੱਕ ਦੂਸਰੇ ਦੀ ਕਾਫੀ ਮਦਦ ਕਰ ਰਹੇ ਹਨ।
ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਪੰਜਾਬ ਸਰਕਾਰ ਅਤੇ ਇਰੀਗੇਸ਼ਨ ਵਿਭਾਗ ਦੇ ਪ੍ਰਿੰਸੀਪਲ ਸੈਕਟਰੀ ਖਿਲਾਫ ਬੋਲਣ ਤੋਂ ਬਾਅਦ ਲੰਘੀ ਦੇਰ ਰਾਤ ਪਠਾਨ ਮਾਜਰਾ ਖਿਲਾਫ ਜਬਰ ਜਨਾਹ ਦਾ ਪਰਚਾ ਦਰਜ ਕੀਤਾ ਗਿਆ। ਲੰਘੇ ਕੱਲ੍ਹ ਤੋਂ ਹੀ ਹਰਮੀਤ ਪਠਾਨ ਮਾਜਰਾ ਲਗਾਤਾਰ ਸੁਰਖੀਆਂ ਵਿੱਚ ਸਨ। ਉਹ ਆਪਣੀ ਪਿੰਡ ਪਠਾਨ ਮਾਜਰਾ ਦੀ ਰਿਹਾਇਸ਼ ਤੋਂ ਨਿਕਲ ਕੇ ਕਰਨਾਲ ਵਿਖੇ ਆਪਣੇ ਰਿਸ਼ਤੇਦਾਰ ਦੇ ਘਰ ਪੁੱਜੇ ਹਨ। ਪਰਚਾ ਦਰਜ ਕਰਨ ਮਗਰੋਂ ਜਦੋਂ ਪਟਿਆਲਾ ਪੁਲਿਸ ਨੇ ਕਰਨਾਲ ਵਿਖੇ ਰੇਡ ਕੀਤੀ ਤਾਂ ਉਸ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਇਸ ਤੋਂ ਬਾਅਦ CIA incharge Pradeep Singh ਦਾ ਬਿਆਨ ਆਇਆ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਸੀ, ਪਰ ਲੋਕਾਂ ਵੱਲੋਂ ਉਸ ਮੌਕੇ ਤੇ ਪਥਰਾਅ ਕੀਤਾ ਗਿਆ, ਜਿਸ ਕਾਰਨ ਪਠਾਨ ਮਾਜਰਾ ਫਰਾਰ ਹੋ ਗਿਆ। ਇਸ ਮਾਮਲੇ ਵਿੱਚ ਪੁਲਿਸ ਨੇ ਇੱਥੇ ਫਾਰਚੂਨਰ ਗੱਡੀ ਸਮੇਤ ਤਿੰਨ ਪਿਸਤੌਲਾਂ ਵੀ ਬਰਾਮਦ ਕੀਤੀਆਂ ਹਨ। ਉਧਰ ਦੂਜੇ ਪਾਸੇ ਸਾਰਾ ਦਿਨ ਪਟਿਆਲਾ ਵਿਖੇ ਪਠਾਨ ਮਾਜਰਾ ਸਮਰਥਕਾਂ ਤੇ ਪੁਲਿਸ ਵਿਚਕਾਰ ਲੁਕਣ ਮੀਟੀ ਦੀ ਖੇਡ ਚੱਲਦੀ ਰਹੀ। ਦੇਰ ਸ਼ਾਮ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਹੋਏ। ਇਸ ਮੌਕੇ ਤੇ ਪਠਾਨ ਮਾਜਰਾ ਦਾ ਕਹਿਣਾ ਹੈ ਕਿ ਇਹ 11 ਸਾਲ ਪੁਰਾਣਾ ਕੇਸ ਹੈ। ਹੈਰਾਨੀ ਹੈ ਕਿ ਜਿਸ ਬੀਬੀ ਤੋਂ ਪੰਜਾਬ ਪੁਲਿਸ ਪਰਚਾ ਕਰਨ ਲਈ ਅਰਜ਼ੀ ਲੈ ਰਹੀ ਹੈ, ਉਸ ਤੇ ਪਹਿਲਾਂ ਹੀ ਦੋ ਪਰਚੇ ਹਨ। ਉਹਨਾਂ ਆਖਿਆ ਕਿ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੇ ਉੱਪਰ ਪਰਚੇ ਹੋਣਗੇ, ਕਿਉਂਕਿ ਮੈਂ ਸੱਚ ਬੋਲਿਆ ਹੈ। ਕਰਨੈਲ ਦੇ ਪਿੰਡ ਡਬਰੀ ਵਾਸੀ ਵਿਧਾਇਕ ਦੇ ਸਾਂਢੂ ਗੁਰਨਾਮ ਸਿੰਘ ਲਾਡੀ ਦਾ ਕਹਿਣਾ ਹੈ ਕਿ ਪੁਲਿਸ ਨੇ ਮੰਗਲਵਾਰ ਸਵੇਰੇ 4 ਵਜੇ ਛਾਪੇਮਾਰੀ ਕੀਤੀ ਸੀ। ਛੇ ਗੱਡੀਆਂ ਵਿੱਚ ਆਈ ਪੁਲਿਸ ਨੇ ਵਿਧਾਇਕ ਨਾਲ ਗੱਲਬਾਤ ਕੀਤੀ ਤੇ ਗ੍ਰਿਫਤਾਰ ਕਰਨ ਦਾ ਯਤਨ ਕੀਤਾ। ਇਸ ਦੌਰਾਨ ਲਾਡੀ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਚਾਹ ਪਾਣੀ ਪਿਲਾਇਆ। ਇਸ ਮਗਰੋਂ ਜਦੋਂ ਪੁਲਿਸ ਦੇ ਜਵਾਨ ਰੋਟੀ ਖਾ ਰਹੇ ਸੀ ਤਾਂ ਵਿਧਾਇਕ ਦੂਜੇ ਰਸਤੇ ਤੋਂ ਨਿਕਲ ਗਏ। ਪੁਲਿਸ ਲਾਡੀ ਨੂੰ ਆਪਣੇ ਨਾਲ ਲੈ ਗਈ। ਲਾਡੀ ਦੀ ਭੈਣ ਦਾ ਕਹਿਣਾ ਹੈ ਕਿ ਪੁਲਿਸ ਝੂਠ ਬੋਲ ਰਹੀ ਹੈ, ਨਾ ਤਾਂ ਕੋਈ ਗੋਲੀ ਚੱਲੀ ਤੇ ਨਾ ਹੀ ਪੱਥਰਬਾਜ਼ੀ। ਕਰਨਾਲ ਥਾਣਾ ਸਦਰ ਦੇ SHO Tarsem ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਪਿੰਡ ਡੂਬਰੀ ਪੁੱਜੀ ਸੀ। ਇੱਥੋਂ ਸਾਬਕਾ ਸਰਪੰਚ, ਵਿਧਾਇਕ ਦੇ ਇੱਕ ਸਾਥੀ ਅਤੇ ਫਾਰਚੂਨਰ ਗੱਡੀ ਲੈ ਗਈ। ਉਹਨਾਂ ਪਥਰਾਅ ਤੇ ਫਾਇਰਿੰਗ ਦੀ ਘਟਨਾ ਤੋਂ ਇਨਕਾਰ ਕੀਤਾ ਹੈ। ਇਸ ਮੌਕੇ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਸੀਨੀਅਰ ਨੇਤਾ ਬਲਤੇਜ ਪੰਨੂ ਨੇ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਜੁੜੇ ਘਟਨਾਕ੍ਰਮ ਅਤੇ ਮਾਮਲੇ ਨਾਲ ਜੁੜੇ ਤੱਥਾਂ ਨੂੰ ਸਪਸ਼ਟ ਕੀਤਾ ਤੇ ਕਿਹਾ ਹੈ ਕਿ ਗਲਤ ਕੰਮ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਜਨਤਾ ਦੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਨਾ ਜ਼ਰੂਰੀ ਹੈ, ਕਿਉਂਕਿ ਪਠਾਨ ਮਾਜਰਾ ਪਾਰਟੀ ਦੇ ਚੁਣੇ ਹੋਏ ਵਿਧਾਇਕ ਹਨ। ਵਿਧਾਇਕ ਨੂੰ ਇੱਕ ਔਰਤ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਸਿਲਸਿਲੇ ਵਿੱਚ ਪੁਲਿਸ ਨੇ ਹਿਰਾਸਤ ਵਿੱਚ ਲਿਆ ਸੀ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਆਪਣੇ ਸਿਧਾਂਤਾਂ ਤੇ ਖੜ੍ਹੀ ਹੈ, ਕਾਨੂੰਨ ਆਪਣਾ ਕੰਮ ਕਰੇਗਾ। ਪਾਰਟੀ ਕਿਸੇ ਨੂੰ ਵੀ ਬਚਾਉਣ ਜਾਂ ਸਰਪ੍ਰਸਤੀ ਦੇਣ ਦਾ ਕੰਮ ਨਹੀਂ ਕਰੇਗੀ। ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਦੇ ਬੁਲਾਰੇ ਪਵਨ ਖੇੜਾ ਕੋਲ ਦੋ ਵੋਟਰ ਪਛਾਣ ਪੱਤਰ ਹੋਣ ਦਾ ਦੋਸ਼ ਲਾਇਆ ਹੈ। ਭਾਜਪਾ ਦੇ ਦੋਸ਼ ਦੇ ਪਿੱਛੋਂ ਦਿੱਲੀ ਚੋਣ ਦਫ਼ਤਰ ਨੇ ਪਵਨ ਖੇੜਾ ਨੂੰ ਮੰਗਲਵਾਰ ਨੋਟਿਸ ਜਾਰੀ ਕੀਤਾ ਹੈ। ਉਹਨਾਂ ਨੂੰ 6 ਦਿਨਾਂ ਦੇ ਅੰਦਰ ਜਵਾਬ ਦੇਣ ਲਈ ਕਿਹਾ ਗਿਆ ਹੈ। ਨਵੀਂ ਦਿੱਲੀ ਦੇ ਜ਼ਿਲ੍ਹਾ ਚੋਣ ਅਧਿਕਾਰੀ ਨੇ ਐਕਸ ਤੇ ਖੇੜਾ ਨੂੰ ਭੇਜੇ ਗਏ ਨੋਟਿਸ ਦੀ ਇੱਕ ਕਾਪੀ ਸਾਂਝੀ ਕੀਤੀ ਹੈ। ਖੇੜਾ ਨੂੰ 8 ਸਤੰਬਰ ਨੂੰ ਸਵੇਰੇ 11 ਵਜੇ ਤੱਕ ਇਸ ਨੋਟਿਸ ਦਾ ਜਵਾਬ ਦੇਣ ਦਾ ਨਿਰਦੇਸ਼ ਦਿੱਤਾ ਗਿਆ ਹੈ।
ਜ਼ਿਲ੍ਹਾ ਚੋਣ ਅਧਿਕਾਰੀ ਵੱਲੋਂ ਜਾਰੀ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਮੇਰੇ ਧਿਆਨ ਵਿੱਚ ਲਿਆਂਦਾ ਗਿਆ ਹੈ ਕਿ ਖੇੜਾ ਨੇ ਇੱਕ ਤੋਂ ਵੱਧ ਹਲਕਿਆਂ ਦੀ ਵੋਟਰ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈ। ਖੇੜਾ ਨਵੀਂ ਦਿੱਲੀ ਤੇ ਜੰਗਪੁਰਾ ਵਿਧਾਨ ਸਭਾ ਹਲਕਿਆਂ ਵਿੱਚ ਵੋਟਰ ਵਜੋਂ ਰਜਿਸਟਰਡ ਹਨ। ਇਸ ਮੌਕੇ ਤੇ ਪਵਨ ਖੇੜਾ ਦਾ ਕਹਿਣਾ ਹੈ ਕਿ ਭਾਜਪਾ ਵੱਲੋਂ ਜਾਣਬੁੱਝ ਕੇ ਦੋਸ਼ ਲਗਾਏ ਜਾ ਰਹੇ ਹਨ। ਕਾਂਗਰਸ ਦੇ ਨੇਤਾ ਪਵਨ ਖੇੜਾ ਦਾ ਕਹਿਣਾ ਹੈ ਕਿ ਭਾਜਪਾ ਵੱਲੋਂ ਲਾਏ ਗਏ ਦੋਸ਼ ਸਿਆਸਤ ਤੋਂ ਪ੍ਰੇਰਿਤ ਹਨ। ਮੈਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹੀ ਤਾਂ ਕਾਂਗਰਸ ਪਾਰਟੀ ਵੀ ਕਹਿ ਰਹੀ ਹੈ। ਇਹੀ ਸਵਾਲ ਅਸੀਂ ਚੋਣ ਕਮਿਸ਼ਨ ਦੇ ਕੰਮਕਾਜ ਬਾਰੇ ਉਠਾ ਰਹੇ ਹਾਂ। ਇਹ ਸੂਚੀ ਭਾਜਪਾ ਆਗੂਆਂ ਤੇ ਚੋਣ ਕਮਿਸ਼ਨ ਦੋਵਾਂ ਕੋਲ ਹੈ। ਉਨ੍ਹਾਂ ਕਿਹਾ ਕਿ ਕਾਂਗਰਸ ਵਾਰ-ਵਾਰ ਇਸ ਸੂਚੀ ਦੀ ਮੰਗ ਕਰਦੀ ਹੈ, ਪਰ ਸਾਨੂੰ ਕਦੇ ਨਹੀਂ ਮਿਲਦੀ। ਮੈਂ ਚੋਣ ਕਮਿਸ਼ਨ ਤੋਂ ਜਾਣਨਾ ਚਾਹੁੰਦਾ ਹਾਂ ਕਿ ਨਵੀਂ ਦਿੱਲੀ ਵਿਧਾਨ ਸਭਾ ਹਲਕੇ ਤੋਂ ਮੇਰੀ ਥਾਂ ਕੌਣ ਵੋਟ ਪਾ ਰਿਹਾ ਹੈ। ਮੈਨੂੰ ਇਸ ਦੀ ਸੀਸੀਟੀਵੀ ਫੁਟੇਜ ਦਿਖਾਈ ਜਾਵੇ। ਮਹਾਰਾਸ਼ਟਰ ਸਰਕਾਰ ਨੇ ਅਲੀਬਾਗ ਦੇ ਥਲ ਪਿੰਡ ਵਿੱਚ ਕਿਸਾਨਾਂ ਨੂੰ ਖੇਤੀਬਾੜੀ ਲਈ ਜ਼ਮੀਨ ਦਿੱਤੀ ਸੀ। ਸੁਹਾਨਾ ਨੇ ਇਹ ਜ਼ਮੀਨ ਖਰੀਦ ਲਈ। ਅਜਿਹੀ ਜ਼ਮੀਨ ਖਰੀਦਣ ਲਈ ਕੁਲੈਕਟਰ ਦੀ ਮਨਜ਼ੂਰੀ ਜ਼ਰੂਰੀ ਹੁੰਦੀ ਹੈ, ਪਰ ਸੁਹਾਨਾ ਤੇ ਜ਼ਮੀਨ ਖਰੀਦਣ ਦੀ ਇਜਾਜ਼ਤ ਨਾ ਲੈਣ ਅਤੇ ਨਾ ਹੀ ਕਾਗਜ਼ੀ ਕਾਰਵਾਈ ਪੂਰੀ ਕਰਨ ਦਾ ਦੋਸ਼ ਹੈ। ਸੁਹਾਨਾ ਨੇ ਇਹ ਜ਼ਮੀਨ ਮੁੰਬਈ ਦੇ ਕਫ ਪਰੇਡ ਵਿੱਚ ਰਹਿਣ ਵਾਲੇ ਖੋਟੇ ਪਰਿਵਾਰ ਤੋਂ ਲਗਭਗ 12.91 ਕਰੋੜ ਰੁਪਏ ਵਿੱਚ ਖਰੀਦੀ ਸੀ। ਉਸ ਨੇ 77,46,000 ਦੀ ਸਟੈਂਪ ਡਿਊਟੀ ਵੀ ਅਦਾ ਕੀਤੀ। ਟ੍ਰਾਂਸਫਰ 30 ਮਈ 2023 ਨੂੰ ਸਟੈਂਡਰਡ ਚਾਰਟਰਡ ਬੈਂਕ ਰਾਹੀਂ ਹੋਈ ਸੀ। ਮੁੰਬਈ ਪੁਲਿਸ ਦੇ ਰੈਜ਼ੀਡੈਂਟ ਡਿਪਟੀ ਕਮਿਸ਼ਨਰ ਨੇ ਇਸ ਸੌਦੇ ਦੀ ਜਾਂਚ ਲਈ ਅਲੀਬਾਗ ਤਹਿਸੀਲਦਾਰ ਤੋਂ ਰਿਪੋਰਟ ਮੰਗੀ ਹੈ। ਮਹਾਰਾਸ਼ਟਰ ਖੇਤੀਬਾੜੀ ਭੂਮੀ ਐਕਟ 1961 ਮੁਤਾਬਕ ਜੋ ਵਿਅਕਤੀ ਖੁਦ ਕਿਸਾਨ ਹੈ ਜਾਂ ਜਿਸ ਦੇ ਪਰਿਵਾਰ ਕੋਲ ਪਹਿਲਾਂ ਹੀ ਖੇਤੀਬਾੜੀ ਵਾਲੀ ਜ਼ਮੀਨ ਹੈ, ਉਹੀ ਇਸ ਜ਼ਮੀਨ ਨੂੰ ਖਰੀਦ ਸਕਦਾ ਹੈ। ਗੈਰ ਕਿਸਾਨ ਅਜਿਹੀ ਜ਼ਮੀਨ ਸਿੱਧੇ ਤੌਰ ਤੇ ਨਹੀਂ ਖਰੀਦ ਸਕਦਾ। ਜੇਕਰ ਜ਼ਮੀਨ ਸਰਕਾਰ ਨੇ ਸਿਰਫ ਖੇਤੀ ਲਈ ਕਿਸੇ ਕਿਸਾਨ ਪਰਿਵਾਰ ਨੂੰ ਦਿੱਤੀ ਹੈ, ਤਾਂ ਉਸ ਜ਼ਮੀਨ ਨੂੰ ਸਿੱਧਾ ਨਹੀਂ ਵੇਚਿਆ ਜਾ ਸਕਦਾ। ਇਸ ਲਈ ਕੁਲੈਕਟਰ ਦੀ ਪ੍ਰਵਾਨਗੀ ਲੈਣਾ ਜ਼ਰੂਰੀ ਹੈ। ਖਰੀਦਦਾਰ ਅਤੇ ਵੇਚਣ ਵਾਲੇ ਦੋਵਾਂ ਨੂੰ ਤਹਿਸੀਲਦਾਰ ਕੁਲੈਕਟਰ ਤੋਂ ਐਨਓਸੀ ਲੈਣੀ ਹੁੰਦੀ ਹੈ। ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬਾਰੇਕੇ ਸਕੂਲ ਵਿਖੇ ਬਣਾਏ ਗਏ ਰਾਹਤ ਕੇਂਦਰ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਮਿਲਣ ਪਹੁੰਚੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਖਿਆ ਕਿ ਹੜ੍ਹ ਪ੍ਰਭਾਵਿਤ ਲੋਕਾਂ ਵੱਲੋਂ ਜ਼ਮੀਨਾਂ ਦੀ ਪੱਕੀ ਮਾਲਕੀ ਦੇ ਗਿਰਦਾਵਰੀ ਰਾਹੀਂ ਫਸਲਾਂ ਦਾ ਮੁਆਵਜ਼ਾ ਮਿਲਣ ਸੰਬੰਧੀ ਕੀਤੀ ਗਈ ਮੰਗ ਬਿਲਕੁਲ ਜਾਇਜ਼ ਹੈ। ਇਸ ਸੰਬੰਧੀ ਮੁੱਖ ਮੰਤਰੀ ਦੇ ਧਿਆਨ ਵਿੱਚ ਮਾਮਲਾ ਲਿਆ ਕੇ ਸਥਾਈ ਹੱਲ ਕੱਢਣ ਦਾ ਯਤਨ ਕੀਤਾ ਜਾਵੇਗਾ। ਰਾਜਪਾਲ ਨੇ ਦੱਸਿਆ ਕਿ ਇਸ ਕੇਂਦਰ ਵਿੱਚ 250 ਤੋਂ ਵੱਧ ਹੜ੍ਹ ਪੀੜਤ ਪਰਿਵਾਰਾਂ ਨੂੰ ਸੁਰੱਖਿਅਤ ਥਾਂ ਦਿੱਤੀ ਗਈ ਹੈ।
ਪੀੜਤਾਂ ਨੇ ਆਪਣੀ ਪੀੜ ਸੁਣਾਉਂਦੇ ਹੋਏ ਦੱਸਿਆ ਕਿ ਉਹ ਪਿਛਲੇ 70 ਸਾਲ ਤੋਂ ਆਪਣੇ ਬਜ਼ੁਰਗਾਂ ਨਾਲ ਇਸ ਜ਼ਮੀਨ ਤੇ ਖੇਤੀ ਕਰ ਰਹੇ ਹਨ। ਪਹਿਲਾਂ ਇਹਨਾਂ ਦੀ ਗਿਰਦਾਵਰੀ ਉਹਨਾਂ ਦੇ ਨਾਂ ਤੇ ਸੀ, ਪਰ ਹੁਣ ਸਰਕਾਰੀ ਰਿਕਾਰਡ ਵਿੱਚ ਨਾ ਹੋਣ ਕਰਕੇ ਇਹਨਾਂ ਨੂੰ ਨਾ ਤਾਂ ਕਿਸਾਨੀ ਮੁਆਵਜ਼ਾ ਮਿਲਦਾ ਹੈ ਤੇ ਨਾ ਹੀ ਸਰਕਾਰੀ ਸਕੀਮਾਂ ਦਾ ਲਾਭ। ਉਹਨਾਂ ਕਿਹਾ ਕਿ ਹਰ ਸਾਲ ਹੜ੍ਹਾਂ ਦੀ ਮਾਰ ਤਾਂ ਇਹਨਾਂ ਨੂੰ ਸਹਿਣੀ ਹੀ ਪੈਂਦੀ ਹੈ। ਨਾਲ ਹੀ ਜਦੋਂ ਵੀ ਸਰਹੱਦ ਤੇ ਤਣਾਅ ਜਾਂ ਜੰਗ ਦੇ ਹਾਲਾਤ ਬਣਦੇ ਹਨ ਤਾਂ ਇਹਨਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾਣਾ ਪੈਂਦਾ ਹੈ। ਭਾਰਤ ਨੂੰ ਆਪਣਾ ਪਹਿਲਾ ਪੂਰਨ ਸਵਦੇਸ਼ੀ 32 ਬਿਟ ਮਾਈਕਰੋ ਪ੍ਰੋਸੈਸਰ ਵਿਕਰਮ 3201 ਮਿਲਿਆ। ਦੇਸ਼ ਨੂੰ ਵਿਸ਼ਵ ਪੱਧਰ ਤੇ ਸੈਮੀਕੰਡਕਟਰ ਹੱਬ ਬਣਾਉਣ ਦੀ ਦਿਸ਼ਾ ਵਿੱਚ ਵੱਡੀ ਉਪਲਬਧੀ ਹਾਸਲ ਹੋਈ ਹੈ, ਜਿਸ ਦੌਰਾਨ ਭਾਰਤ ਨੇ ਪਹਿਲੀ Made in India test chip ਤਿਆਰ ਕਰ ਲਈ। ਇਲੈਕਟ੍ਰੋਨਿਕਸ ਅਤੇ IT ਮੰਤਰੀ ਅਸ਼ਵਨੀ ਵੈਸ਼ਨਵ ਨੇ ਸੈਮੀਕਾਨ ਇੰਡੀਆ 2025 ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਭਾਰਤ ਵਿੱਚ ਬਣੇ ਪਹਿਲੇ ਮਾਈਕਰੋ ਪ੍ਰੋਸੈਸਰ ਦੇ ਨਾਲ ਚਾਰ ਮਨਜ਼ੂਰਸ਼ੁਦਾ ਪ੍ਰੋਜੈਕਟਾਂ ਦੇ ਟੈਸਟ ਚਿੱਪ ਸੌਂਪੇ। ਵਿਕਰਮ ਨਾਮਕ ਇਹ ਪਹਿਲਾ ਪੂਰਨ ਸਵਦੇਸ਼ੀ 32 ਬਿਟ ਮਾਈਕਰੋ ਪ੍ਰੋਸੈਸਰ ਇਸਰੋ ਦੀ ਸੈਮੀਕੰਡਕਟਰ ਪ੍ਰਯੋਗਸ਼ਾਲਾ ICL ਵੱਲੋਂ ਵਿਕਸਿਤ ਕੀਤਾ ਗਿਆ ਹੈ। ਇਹ ਮਾਈਕਰੋ ਪ੍ਰੋਸੈਸਰਾਂ ਦੇ ਖੇਤਰ ਵਿੱਚ ਆਤਮ ਨਿਰਭਰਤਾ ਦੀ ਦਿਸ਼ਾ ਵਿੱਚ ਵੱਡੀ ਉਪਲਬਧੀ ਹੈ। ਭਾਰਤ ਹੁਣ ਤੱਕ ਵਿਦੇਸ਼ਾਂ ਤੋਂ ਚਿੱਪਾਂ ਦੀ ਦਰਾਮਦ ਕਰਦਾ ਆਇਆ ਹੈ, ਪਰ ਇਸ ਵਿਦੇਸ਼ੀ ਚਿੱਪ ਤੇ ਭਾਰਤ ਦੀ ਨਿਰਭਰਤਾ ਘਟਾਉਣ ਦੇ ਯਤਨਾਂ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋ ਸਕਦਾ ਹੈ। 32 ਬਿਟ ਮਾਈਕਰੋ ਪ੍ਰੋਸੈਸਰ ਦੀ ਮਦਦ ਨਾਲ ਲਾਂਚ ਯਾਨਾਂ ਦੇ ਨੈਵੀਗੇਸ਼ਨ ਅਤੇ ਕੰਟਰੋਲ ਦੇ ਵਿੱਚ ਮਦਦ ਮਿਲਦੀ ਹੈ। ਇਸ ਚਿੱਪ ਨੂੰ ਪੁਲਾੜ ਦੇ ਮੁਸ਼ਕਲ ਹਾਲਾਤ ਦੇ ਵਿੱਚ ਕੰਮ ਕਰਨ ਲਈ ਡਿਜ਼ਾਈਨ ਕੀਤਾ ਗਿਆ ਹੈ। ਇਹ ਪੁਲਾੜ ਅਤੇ ਰੱਖਿਆ ਖੇਤਰ ਵਿੱਚ ਕਾਫੀ ਮਦਦਗਾਰ ਹੈ। 32 ਬਿਟ ਮਾਈਕਰੋਚਿਪ ਦੀ ਮਦਦ ਨਾਲ ਰਾਕਟਾਂ ਦੇ ਨੈਵੀਗੇਸ਼ਨ ਤੇ ਕੰਟਰੋਲ ਵਿੱਚ ਮਦਦ ਮਿਲਦੀ ਹੈ। ਅਸ਼ਵਨੀ ਵੈਸ਼ਨਵ ਦਾ ਕਹਿਣਾ ਹੈ ਕਿ ਕੁਝ ਸਾਲ ਪਹਿਲਾਂ ਪ੍ਰਧਾਨ ਮੰਤਰੀ ਦੇ ਦੂਰਦਰਸ਼ੀ ਨਜ਼ਰੀਏ ਤੋਂ ਪ੍ਰੇਰਿਤ ਹੋ ਕੇ ਭਾਰਤ ਵੱਲੋਂ ਸੈਮੀਕੰਡਕਟਰ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ। 3.5 ਸਾਲ ਦੇ ਘੱਟ ਸਮੇਂ ਵਿੱਚ ਦੁਨੀਆ ਭਾਰਤ ਵੱਲ ਵਿਸ਼ਵਾਸ ਨਾਲ ਦੇਖ ਰਹੀ ਹੈ। ਪੰਜ ਸੈਮੀਕੰਡਕਟਰ ਯੂਨਿਟਾਂ ਦਾ ਨਿਰਮਾਣ ਤੇਜ਼ੀ ਨਾਲ ਚੱਲ ਰਿਹਾ ਹੈ। ਅਸੀਂ ਪੀਐਮ ਮੋਦੀ ਨੂੰ ਪਹਿਲਾ ਮੇਡ ਇਨ ਇੰਡੀਆ ਚਿੱਪ ਪੇਸ਼ ਕੀਤਾ ਹੈ। ਭਾਰਤ ਦੀ ਸੈਮੀਕੰਡਕਟਰ ਯਾਤਰਾ ਸੈਮੀਕਾਨ ਇੰਡੀਆ ਪ੍ਰੋਗਰਾਮ ਦੇ ਤਹਿਤ ਰਫ਼ਤਾਰ ਹਾਸਲ ਕਰ ਚੁੱਕੀ ਹੈ। ਸਰਕਾਰ ਨੇ ਪਹਿਲਾਂ ਹੀ high volume fabrication units, 3D heterogeneous packaging ਵਰਗੇ ਖੇਤਰਾਂ ਵਿੱਚ 10 ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ ਹੈ। ਫਿਲਮ ਨਿਰਮਾਤਾ ਤੇ ਡਾਇਰੈਕਟਰ ਸੰਜੇ ਲੀਲਾ ਬੰਸਾਲੀ ਖਿਲਾਫ ਬੀਕਾਨੇਰ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਜੋਧਪੁਰ ਦੇ ਵਾਸੀ ਪ੍ਰਤੀਕ ਰਾਜ ਮਾਥੁਰ ਨੇ ਦੋਸ਼ ਲਗਾਇਆ ਕਿ ਬੰਸਾਲੀ ਨੇ ਉਹਨਾਂ ਨੂੰ ਫਿਲਮ ਲਵ ਐਂਡ ਵਾਰ ਲਈ ਲਾਈਨ ਪ੍ਰੋਡਿਊਸਰ ਬਣਾਉਣ ਦਾ ਵਾਅਦਾ ਕਰਕੇ ਬੀਕਾਨੇਰ ਵਿੱਚ ਸ਼ੂਟਿੰਗ ਦੇ ਸਾਰੇ ਪ੍ਰਬੰਧ ਕਰਵਾਏ ਸਨ, ਪਰ ਬਾਅਦ ਵਿੱਚ ਉਹਨਾਂ ਨੂੰ ਬਿਨਾਂ ਭੁਗਤਾਨ ਕੀਤੇ ਹਟਾ ਦਿੱਤਾ।
ਜਦੋਂ ਪੁਲਿਸ ਨੇ FIR ਦਰਜ ਨਹੀਂ ਕੀਤੀ ਤਾਂ ਮਾਥੁਰ ਨੇ ਜ਼ਿਲ੍ਹਾ ਕੋਰਟ ਵਿੱਚ ਅਪੀਲ ਕੀਤੀ, ਜਿਸ ਤੋਂ ਬਾਅਦ ਰਿਪੋਰਟ ਦਰਜ ਹੋਈ ਹੈ। ਸ਼ਿਕਾਇਤਕਰਤਾ ਨੇ FIR ਵਿੱਚ ਕਿਹਾ ਹੈ ਕਿ ਉਸ ਨੂੰ ਇਹਨਾਂ ਲੋਕਾਂ ਦੁਆਰਾ ਲਵ ਐਂਡ ਵਾਰ ਦੇ ਨਿਰਮਾਤਾ ਵਜੋਂ ਨਿਯੁਕਤ ਕੀਤਾ ਗਿਆ ਸੀ। ਇਸ ਮੌਕੇ ਤੇ ਉਹਨਾਂ ਨੇ ਬਹੁਤ ਸਾਰਾ ਖਰਚਾ ਵੀ ਕੀਤਾ। ਇਸ ਤੋਂ ਬਾਅਦ ਉਸ ਨੂੰ ਅਚਾਨਕ ਬਿਨਾਂ ਭੁਗਤਾਨ ਕੀਤੇ ਫਿਲਮ ਤੋਂ ਬਾਹਰ ਕਰ ਦਿੱਤਾ। ਇੰਨਾ ਹੀ ਨਹੀਂ, ਸੰਜੇ ਲੀਲਾ ਬੰਸਾਲੀ ਅਤੇ ਉਹਨਾਂ ਦੀ ਟੀਮ ਦੇ ਮੈਂਬਰਾਂ ਨੇ ਨਾ ਸਿਰਫ ਰਾਜ ਮਾਥੁਰ ਨੂੰ ਧੱਕਾ ਦਿੱਤਾ, ਬਲਕਿ ਬੀਕਾਨੇਰ ਦੇ ਹੋਟਲ ਨਰਿੰਦਰ ਭਵਨ ਦੇ ਵਿੱਚ ਉਸ ਦਾ ਅਪਮਾਨ ਵੀ ਕੀਤਾ। ਇਸ ਤੋਂ ਬਾਅਦ ਧਮਕੀਆਂ ਵੀ ਦਿੱਤੀਆਂ। ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਹਾਲਾਂਕਿ ਇਸ ਵਿਵਾਦ ਤੇ ਸੰਜੇ ਲੀਲਾ ਬੰਸਾਲੀ ਅਤੇ ਉਹਨਾਂ ਦੀ ਟੀਮ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਆਈ। ਲਵ ਐਂਡ ਵਾਰ ਤੋਂ ਪਹਿਲਾਂ ਸੰਜੇ ਲੀਲਾ ਬੰਸਾਲੀ ਵੀ ਫਿਲਮ ਪਦਮਾਵਤ ਨੂੰ ਲੈ ਕੇ ਵਿਵਾਦਾਂ ਵਿੱਚ ਸਨ। ਕਰਨੀ ਸੈਨਾ ਨੇ ਉਹਨਾਂ ਦੀ ਫਿਲਮ ਦਾ ਸਖਤ ਵਿਰੋਧ ਕੀਤਾ ਸੀ। DRI ਸੂਤਰਾਂ ਦਾ ਕਹਿਣਾ ਹੈ ਕਿ ਅਭਿਨੇਤਰੀ ਰਾਣੀਆ ਰਾਓ ਨੂੰ 3 ਮਾਰਚ ਨੂੰ ਬੰਗਲੁਰੂ ਦੇ ਕੈਂਪੇਗੌੜਾ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ 14.8 ਕਿਲੋਗ੍ਰਾਮ ਸੋਨਾ ਲੈ ਕੇ ਜਾਂਦੇ ਹੋਏ ਫੜਿਆ ਗਿਆ ਸੀ। ਉਹ ਦੁਬਈ ਤੋਂ ਭਾਰਤ ਵਾਪਸ ਆਈ ਸੀ। ਇਸ ਦੌਰਾਨ ਉਸ ਤੋਂ ਵੱਡੀ ਮਾਤਰਾ ਵਿੱਚ ਸੋਨਾ ਬਰਾਮਦ ਹੋਇਆ ਸੀ। ਇੱਕ ਫਿਲਮ ਅਦਾਕਾਰ ਹੋਣ ਦੇ ਨਾਲ-ਨਾਲ ਰਾਣੀਆ ਰਾਓ DGP rank ਦੇ ਅਧਿਕਾਰੀ ਕੇ ਰਾਮਚੰਦਰ ਰਾਓ ਦੀ ਮਤਰੇਈ ਧੀ ਵੀ ਹੈ। ਇਸ ਕਾਰਨ ਇਹ ਮਾਮਲਾ ਹੋਰ ਵੀ ਚਰਚਾ ਵਿੱਚ ਆ ਗਿਆ। ਰਾਣੀਆ ਤੋਂ ਇਲਾਵਾ DRI ਨੇ ਹੋਟਲ ਮਾਲਕ ਤਰਨ ਕੋਂਡਾ ਰਾਜੂ ਤੇ 63 ਕਰੋੜ ਅਤੇ ਜਵੈਲਰ ਸਾਹਿਲ ਸਕਾਰੀਆ ਜੈਨ ਅਤੇ ਭਰਤ ਕੁਮਾਰ ਜੈਨ ਤੇ 56-56 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਹੈ। DRI ਅਧਿਕਾਰੀ ਬੰਗਲੁਰੂ ਸੈਂਟਰਲ ਜੇਲ੍ਹ ਗਏ ਅਤੇ ਹਰੇਕ ਦੋਸ਼ੀ ਨੂੰ 250 ਪੰਨਿਆਂ ਦਾ ਨੋਟਿਸ ਅਤੇ 2500 ਪੰਨਿਆਂ ਦਾ ਅਟੈਚਮੈਂਟ ਸੌਂਪਿਆ। ਇਸ ਮਾਮਲੇ ਵਿੱਚ ਕੁੱਲ 11,000 ਪੰਨਿਆਂ ਦੇ ਦਸਤਾਵੇਜ਼ ਦਿੱਤੇ ਗਏ ਹਨ। ਜੁਲਾਈ ਵਿੱਚ ਰਾਣੀਆ ਰਾਓ ਨੂੰ ਵਿਦੇਸ਼ੀ ਮੁਦਰਾ ਸੰਭਾਲ ਅਤੇ ਤਸਕਰੀ ਗਤੀਵਿਧੀਆਂ ਦੀ ਰੋਕਥਾਮ ਐਕਟ ਦੇ ਤਹਿਤ 1 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਹ ਮਾਮਲਾ ਹੁਣ ਹਾਈ ਕੋਰਟ ਵਿੱਚ ਹੈ। ਅਗਲੀ ਸੁਣਵਾਈ 11 ਸਤੰਬਰ ਨੂੰ ਹੋਵੇਗੀ। ਅਕਸ਼ੇ ਕੁਮਾਰ ਤੇ ਅਰਸ਼ਦ ਵਾਰਸੀ ਦੀ ਅਗਲੀ ਫਿਲਮ ਜੌਲੀ LLB 3 ਦੇ ਗੀਤ ਭਾਈ ਵਕੀਲ ਹੈ ਨੂੰ ਲੈ ਕੇ ਕਾਫੀ ਵਿਵਾਦ ਪੈਦਾ ਹੋ ਗਿਆ। ਗਾਣੇ ਦੇ ਖਿਲਾਫ ਮੱਧ ਪ੍ਰਦੇਸ਼ ਹਾਈ ਕੋਰਟ ਵਿੱਚ ਜਬਲਪੁਰ ਵਾਸੀ ਵਕੀਲ ਪ੍ਰਾਂਜਲ ਤਿਵਾੜੀ ਨੇ ਜਨਹਿਤ ਪਟੀਸ਼ਨ ਦਾਇਰ ਕੀਤੀ ਹੈ। ਹਾਈ ਕੋਰਟ ਨੇ ਇਸ ਮਾਮਲੇ ਦੀ ਸੁਣਵਾਈ ਲਈ 9 ਸਤੰਬਰ ਦੀ ਤਾਰੀਖ ਤੈਅ ਕੀਤੀ ਹੈ। ਪਟੀਸ਼ਨ ਵਿੱਚ ਸੂਬਾਈ ਪ੍ਰਸ਼ਾਸਨ, ਪ੍ਰਮੁੱਖ ਸਕੱਤਰ ਗ੍ਰਹਿ ਵਿਭਾਗ, ਸੂਚਨਾ ਤੇ ਪ੍ਰਸਾਰਣ ਸਕੱਤਰ, ਭਾਰਤ ਸਰਕਾਰ ਤੇ Central Board of Film Certification ਨੂੰ ਧਿਰ ਬਣਾਇਆ ਗਿਆ ਹੈ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖ਼ਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।